ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਤੁਹਾਨੂੰ ਫੇਰ ਅੱਜ ਮਿੱਤਰੋ ਪੰਜ ਕੱਟੀਆਂ ਦਿਖਾਉਣੀਆਂ ਨੀਲੀ ਰਾਵੀ ਨਸਲ ਦੀਆਂ। ਪੰਜਾਂ ਦੇ ਜਿਹੜੇ ਬਰੀਕੀਆਂ, ਅਡਰ ਦੀਆਂ ਕੁਆਲਟੀਆਂ ਸਾਰੀਆਂ ਚੰਗੀਆਂ ਹੋਣਗੀਆਂ। ਗੱਲਬਾਤ ਕਰਾਂਗੇ, ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ ਹਾਂਜੀ ਵੀਰੇ, ਵਧੀਆ।
ਅੱਛਾ, ਜਿਹੜੀਆਂ ਉਦੋਂ 6 ਕੱਟੀਆਂ ਪਾਈਆਂ ਸੀ ਬਾਈ, ਹੋ ਗਈਆਂ ਸੇਲ ਵੀਰੇ?
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ, ਹੋ।
ਠੀਕ ਆ ਬਾਈ, ਅੱਜ ਫਿਰ ਪੰਜ ਕੱਟੀਆਂ ਹੈ।
ਹਾਂਜੀ ਬਾਈ।
ਠੀਕ ਆ ਬਾਈ। ਅੱਛਾ, ਆਹ ਪਹਿਲੇ ਨੰਬਰ ਤੇ ਕੱਟੀ ਆ ਜਿਹੜੀ, ਕਿੰਨੀ ਉਮਰ ਆ ਬਾਈ ਇਹਦੀ?
ਵੀਰੇ 6 ਮਹੀਨੇ ਦਾ ਬੱਚਾ ਹਨਾ।
6 ਮਹੀਨਿਆਂ ਦਾ ਬੱਚਾ।
ਹਾਂ।
ਠੀਕ ਆ ਬਾਈ, ਝੋਲੀ ਝਾਲੀ ਚੰਗੀ ਆ ਨਾ ਬਾਈ?
ਹਾਂਜੀ ਹਾਂਜੀ ਵੀਰੇ, ਬੱਚਾ ਬਹੁਤ ਵਧੀਆ।
ਤੋਰੀ ਵੀਰੇ, ਕੱਢੀ ਬਾਹਰ ਨੂੰ, ਖੋਲੀ ਮਾੜਾ ਜਿਹਾ।
ਤੋਰ ਦੇ।
ਅੱਛਾ ਵੀਰੇ, ਇਹ ਬੱਚਾ 6 ਮਹੀਨਿਆਂ ਦੇ ਤੇ ਉਹ ਨਾਲ ਦੀ ਕੱਟੀ ਬਾਈ?
ਹਾਂ, ਉਹ ਵੀਰੇ 8 ਮਹੀਨਿਆਂ ਦੀ ਹੋਊਗੀ ਵੀਰੇ।
8 ਮਹੀਨਿਆਂ ਦੀ, ਇਹ ਜੋੜਾ ਬਣ ਗਿਆ ਹਨਾ?
ਹਾਂ ਹਾਂ, 8 ਦੀ ਹੋਊਗੀ, 9 ਦੀ ਹੋਊਗੀ ਬਾਈ, ਇੱਥੇ ਜੀ ਹਨਾ।
ਮੰਨ ਲਾ ਵੀ ਹਾਂ ਇੱਥੇ ਜੀ ਆ। ਮਾਰਕਿੰਗ ਮੁਰਕਿੰਗ ਇਹਦੀ ਵੀ ਚੰਗੀ ਆ ਦੋਨੋਂ।
ਬਹੁਤ ਜ਼ਿਆਦਾ ਚੰਗੀਆਂ ਕੱਟੀਆਂ ਵੀਰੇ ਦੋਵੇਂ ਹੀ। ਹਾਂ
ਅੱਛਾ ਵੀਰੇ, ਇਹਦੀ ਤੇ ਆਹ ਕੱਟੀ ਦੀ ਡਿਮਾਂਡ ਕਿੰਨੀ ਹੋਊਗੀ ਦੋਵਾਂ ਤੋਂ, ਇਹ ਕੱਲੀ ਕੱਲੀ ਦੀ?
ਵੀਰੇ ਯਾਰ, ਇਹਨਾਂ ਦਾ 23-23 ਹਜ਼ਾਰ ਮੁੱਲ ਆ ਦੋਵਾਂ ਦਾ।
ਦੋਵਾਂ ਦਾ 46,000 ਬਣ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਜੇ ਕੋਈ ਜੋੜਾ ਲੈ ਲਵੇ ਵੀਰੇ?
ਜੇ ਕੋਈ ਬਾਈ ਜੋੜਾ ਲੈ ਲਵੇ ਤਾਂ ਆਪਾਂ 100 ਕਿਲੋਮੀਟਰ ਚ ਪਹੁੰਚ ਫ੍ਰੀ ਕਰ ਦਾਂਗੇ।
ਓਕੇ ਬਾਈ, ਠੀਕ ਹੈ। ਲੈ ਮਿੱਤਰੋ, ਜੋੜਾ ਖਰੀਦਣ ਤੇ 100 ਕਿਲੋਮੀਟਰ ਦੀ ਪਹੁੰਚ ਫ੍ਰੀ ਹੈ ਇਹਨਾਂ ਦੋਵਾਂ ਦੀ ਕਰਮਾਂ ਵਾਲੀਆਂ ਦੀ। 23-23,000 ਰੁਪਏ ਇਹਨਾਂ ਦੀ।
ਚਾਹੇ ਅਗਲਾ 2000 ਰੁਪਈਆ ਛਡਾ ਲੇ ਯਾਰ, ਠੀਕ ਆ, ਤੇ ਚਾਹੇ ਅਗਲਾ ਆਪਣੇ ਤੋਂ 100 ਕਿਲੋਮੀਟਰ ਚ ਪਹੁੰਚ ਕਰਾ ਲੇ, ਉਹ ਅਗਲੇ ਤੇ ਡਿਪੈਂਡ ਆ।
ਹੂੰ ਹੂੰ ਉਹ ਅਗਲੇ ਤੇ ਡਿਪੈਂਡ ਆ। ਠੀਕ ਆ ਬਾਈ।
ਠੀਕ ਆ।
ਅੱਛਾ, ਇਹ ਕੱਟੀ 9 ਮਹੀਨਿਆਂ ਦੀ, 8 ਦੀ ਹੈ।
9 ਮਹੀਨੇ ਦੀ। ਹਾਂਜੀ ਹਾਂਜੀ ਹਾਂਜੀ, ਮਾਰਕਿੰਗ ਬਹੁਤ ਚੰਗੀ ਹੈ।
ਇਹ ਕੱਟੀ ਦੀ ਮਾਰਕਿੰਗ ਮੁਰਕਿੰਗ ਜਾਇਜ਼ ਆ ਹਨਾ? ਆਹ ਥੋੜਾ ਜਿਹਾ ਬੱਚਾ ਛੋਟਾ ਆ ਗਿਆ, ਇਹ ਵੱਡਾ ਥੋੜਾ ਜਿਹਾ ਕੱਦ ਦੇ ਵਿੱਚ।
ਹਾਂਜੀ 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 ਹਾਂ।
ਲੈ ਪੁੱਤ, ਦੂਰ ਕਰਕੇ ਵਿਖਾ ਦੇ, ਕਈ ਕਹਿ ਦਿੰਦੇ ਵੱਡਾ ਬੱਚੇ ਦਿਖਾ ਤੇ, ਦੂਰੋਂ ਇਹਨਾਂ ਦੇ ਕੱਦ ਜ਼ਰੂਰ ਇੱਕ ਵਾਰੀ ਦੋਵਾਂ ਦੇ ਫਿਲਮਾਂ ਦੀ। ਲਿਆ ਵੀਰੇ।
ਅੱਖਾਂ ਦੇ ਨਿਸ਼ਾਨ ਹੈ, ਬੱਲ ਵਰਗੇ ਆ ਜਗਦੀ ਉਹ।
ਹੂੰ ਹਾਂ, ਮਾਰਕਿੰਗ ਮੁਰਕਿੰਗ ਇਹਦੀਆਂ ਜਾਇਜ਼ ਕੱਟੀਆਂ ਜਾ।
ਹਾਂਜੀ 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 ਹਾਂਜੀ।
ਵੱਡੀ ਝੋਟੀ ਵੀ ਫਿਰ ਵੇਖ ਗਈ ਸੀ ਬਈ ਉਹ?
ਸਾਰੀਆਂ ਹੀ ਵਗ ਗਈਆਂ ਸੀ ਬਾਈ ਉਹ।
ਠੀਕ ਆ।
ਔਰ ਅਗਲੇ ਦਿਨ ਉਦੋਂ ਹੀ ਜਦੋਂ ਵੀਡੀਓ ਆਪਾਂ ਚਲਾਈ ਆ, 4 ਤਾਂ ਉਦੋਂ ਹੀ ਵਗ ਗਈਆਂ ਸੀ ਤੇ 2 ਅਗਲੇ ਦਿਨ ਵਗ ਗਈਆਂ ਸੀ ਬਾਈ।
ਹੂੰ ਹੂੰ ਠੀਕ ਆ ਬਾਈ। ਲੈ ਵੀ ਮਿੱਤਰੋ, ਆਹ ਵੇਖ ਸਕਦੇ ਆ ਮਾਰਕਿੰਗ ਮੁਰਕਿੰਗ ਕੱਟ, ਬੱਚੇ ਵੀ ਚੰਗੇ ਆ ਦੋਵੇਂ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਲੈ ਪੁੱਤ, ਇਹਨਾਂ ਨੂੰ ਦੂਰੋਂ ਕੱਦ ਵਿਖਾ ਦੇ ਕਰੀਆ ਬੱਚੀ ਕੋਲੇ ਹੋ ਕੇ ਪਿੱਛੇ ਇਹਨਾਂ ਦਾ ਦੋਵਾਂ ਦਾ। ਆਹ ਦੇਖ ਲਓ ਬਾਈ ਇਹਨਾਂ ਦਾ ਪ੍ਰੋਪਰ ਕੱਦ ਹੁਣ। ਠੀਕ ਹੈ ਜੀ, ਹੁਣ ਆਜੋ 3 ਨੰਬਰ ਤੇ। ਅੱਛਾ ਬਾਈ, ਆਹ ਤਿੰਨ।
ਜਿਹੜੀ ਵੀਰੇ 3 ਨੰਬਰ ਤੇ ਕੱਟੀ ਆ ਨਾ, ਇਹਦੀ ਉਮਰ ਆ 13 ਮਹੀਨੇ।
ਹਾਂ, ਲਿਆ ਵੀਰੇ। 13 ਮਹੀਨੇ ਹੈ, ਲੰਡੇ ਮਾਲੀ ਦੀ ਹੈ।
ਹਾਂਜੀ, ਇਹ ਲੰਡੇ ਮਾਲੀ ਦੀ ਦੱਸਿਆ ਵੀਰੇ ਆਪਾਂ। ਹਾਂਜੀ ਹਾਂ, ਘਰੋਂ ਖਰੀਦੀ ਆ।
ਠੀਕ ਹੈ, ਇਹ ਘਰੋਂ ਖਰੀਦੀ ਕਿਸੇ ਦੇ? ਠੀਕ ਆ ਬਾਈ। ਅੱਛਾ ਵੀਰੇ, ਇਹਦੀ ਉਮਰ 13 ਮਹੀਨੇ ਆ, ਕੱਟੀ ਕੋ ਇਹ ਵੀ ਚੰਗੀ ਹੈ ਹਨਾ ਬਾਈ ਮਾਰਕਿੰਗ?
ਹਾਂਜੀ ਹਾਂਜੀ ਹਾਂਜੀ, ਚਾਰੇ ਪੈਰਾਂ ਦੇ ਨਿਸ਼ਾਨ ਹੈਗੇ ਆ ਬਾਈ।
ਹੂੰ ਹੂੰ
ਠੀਕ ਆ, ਮਾਰਕਿੰਗ ਮੂਰਕਿੰਗ ਬਹੁਤ ਜ਼ਿਆਦਾ ਚੰਗੀ ਆ ਕੱਟੀ।
ਹੂੰ ਅੱਛਾ ਬਾਈ, ਇਹ ਕਿੰਨੇ ਦੀ ਦੇ ਦਿਆਂਗੇ?
ਪਲੀ ਪੁਲੀ ਬਹੁਤ ਆ ਬਾਈ ਕੱਟੀ ਯਾਰ।
ਠੀਕ ਹੈ ਵੀਰੇ, ਇਹ ਕਿੰਨੇ ਦੇ ਦੇ ਦਿਆਂਗੇ ਬਾਈ?
ਇਹਦਾ ਵੀਰੇ ਮੁੱਲ ਤਾਂ ਚਾਹੇ 30 ਕਰਾ ਲਾ ਤੇ ਚਾਹੇ ਕਰਾ ਲਾ 32, ਤੇ 1000 ਰੁਪਈਆ 30 ਚੋਂ ਛੋੜ ਕਰ ਦਾਂਗੇ।
ਹਾਂ, 29,000 ਦੀ ਦੇ ਦੀਆਂ।
ਹਾਂਜੀ ਵੀਰੇ, ਹਾਂਜੀ, ਕੋਈ ਗੱਲ ਨਹੀਂ ਵੀਰੇ, ਕਰ ਦਾਂਗੇ ਮੁੱਲ।
ਠੀਕ ਹੈ, ਉਹਦੇ ਵਿੱਚੋਂ ਕੋਈ ਲਾਡ ਪਿਆਰ ਵੀਰੇ? ਠੀਕ ਹੈ ਬਾਈ। ਲੈ ਵੀ ਮਿੱਤਰੋ, 29,000 ਦੇ ਵਿੱਚੋਂ ਲਾਡ ਪਿਆਰ ਸੌਰੀ ਹੋ ਜਾਊਗਾ, ਪਰ ਛੋਟ 1000 ਰੁਪਈਆ 30,000 ਦੇ ਵਿੱਚੋਂ।
ਹਾਂਜੀ
ਕੱਟੀ ਲੰਡੇ ਮਾਲੀ ਦੀ ਆ, ਉਮਰ 13 ਮਹੀਨੇ, ਝੋਲੀ ਚਾਲੀ ਦੀ ਚੰਗੀ ਆ, ਚਾਰੇ ਪੈਰਾਂ ਤੇ ਨਿਸ਼ਾਨ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ।
ਲੈ ਵੀ ਪੁੱਤ, ਇਹਦਾ ਵੀ ਦੂਰ ਤੋਂ ਕੱਦ ਦਿਖਾ ਦਈਏ ਇੱਕ ਵਾਰੀ। ਇਹਦਾ ਵੀ ਕੱਦ ਜਿਹੜਾ ਦੂਰ ਤੋਂ ਜ਼ਰੂਰ ਫਿਲਮਾਂ ਦੀ, ਨੇੜੇ ਤੋਂ ਨਹੀਂ ਅੰਦਾਜ਼ਾ ਹੁੰਦਾ ਹੁੰਦਾ। ਆਹ ਵੇਖ ਲਓ ਮਿੱਤਰੋ, ਅੱਖਾਂ ਉੱਖਾਂ। ਹੁਣ ਕੱਦ ਵਿਖਾ ਦੇ ਪ੍ਰੋਪਰ ਇਹਦਾ ਦੂਰੋਂ, ਫੋਨ ਸਿੱਧਾ ਕਰਕੇ। ਹਾਂ ਠੀਕ ਆ, ਓਕੇ। ਅੱਛਾ ਬਾਈ, 4 ਨੰਬਰ ਤੇ ਕੱਟੀ ਜਿਹੜੀ ਉਹ 14 ਮਹੀਨਿਆਂ ਦੀ ਹੈ।
ਉਹ ਵੀਰੇ 14 ਕੁ ਮਹੀਨੇ ਉਮਰ ਆ ਉਹਦੀ।
ਠੀਕ ਹੈ ਬਾਈ, ਉਹ ਕਿਹੜੀ ਸੀਮਨ ਦੀ ਹੈ ਬਾਈ?
ਹਾਂਜੀ ਵੀਰੇ, ਉਹਦਾ ਨਹੀਂ ਵੀਰੇ, ਹਾਂ ਉਹਦਾ ਨਹੀਂ ਪਤਾ।
ਓਕੇ ਠੀਕ ਆ ਬਾਈ। ਅੱਛਾ, ਇਹਦਾ ਰੇਟ ਕੀ ਰਹੂਗਾ ਵੀਰੇ?
ਇਹ ਜਿਹੜੀ 4 ਨੰਬਰ ਵਾਲੀ ਹੈ ਵੀਰੇ, ਇਹਦਾ ਵੀਰੇ 33,000।
ਹਾਂਜੀ, ਜੇ ਕੋਈ ਇਹ ਜੋੜਾ ਲੈ ਲਵੇ ਵੀਰੇ 29,
ਜੇ ਵੀਰੇ ਮਗਰਲੀਆਂ ਤਿੰਨੇ ਕੱਟੀਆਂ ਕੋਈ ਇੱਕੋ ਬੰਦਾ ਲੈਂਦਾ ਤੇ ਆਪਾਂ 100 ਕਿਲੋਮੀਟਰ ਚ ਪਹੁੰਚ ਫਰੀ।
ਹਾਂ ਪਰ ਉਹ ਤਿੰਨਾਂ ਦੀ ਪਹੁੰਚ ਕਰ ਦਿਆਂਗੇ।
ਹਾਂਜੀ ਹਾਂਜੀ।
ਜੋੜਾ ਖਰੀਦਣ ਤੇ ਨਹੀਂ ਵੀਰੇ?
ਨਹੀਂ ਵੀਰੇ, ਉਹ ਤਿੰਨਾਂ ਤੇ ਕਰ ਦਾਂਗੇ, ਆ ਦੋਵਾਂ ਤੇ ਕਰ ਦਾਂਗੇ।
ਓਕੇ ਠੀਕ ਆ ਬਾਈ। ਲੈ ਵੀ ਮਿੱਤਰੋ, ਉਹ ਤਿੰਨੇ ਵੱਡੀਆਂ ਕੱਟੀਆਂ ਲੈਂਦੇ ਆ ਤੁਸੀਂ ਤਾਂ 13 ਤੋਂ 14 ਮਹੀਨਿਆਂ ਦੀ, ਤੇ ਉਹ ਪਰਲੀ ਵੀ ਤੁਹਾਨੂੰ ਦੱਸ ਦਿੰਦਾ। ਅੱਛਾ ਬਈ, ਇਹ ਮੰਨ ਲਾ ਕੱਟੀ ਦੇ ਆਹ ਰੋਰਾ ਇਹਦੇ ਵੀ ਚੰਗੇ ਆ, ਪਿੱਠ ਪੂੜਾ ਖੜਨੀ ਖੁੜਨੀ ਚੰਗੀ ਆ ਨਾ ਬਾਈ।
ਕੱਟੀ ਬਹੁਤ ਚੰਗੀ ਹੈ ਬਾਈ। ਹਾਂਜੀ,
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਵੀਰੇ ਆਪਾਂ 33,000 ਮੁੱਲ ਕਰਦੇ ਹਾਂ।
33,000 ਰੁਪਇਆ ਮਾਨਤਾਨ ਇਹਦੇ ਵਿੱਚ।
ਹਾਂਜੀ, ਕਰ ਦਾਂਗੇ ਵੀਰੇ।
ਠੀਕ ਹੈ। ਲੈ ਮਿੱਤਰੋ, 33,000 ਰੁਪਇਆ ਮੁੱਲ ਮਾਨਤਾਨ ਵਿੱਚ ਹੋ ਜਾਊਗਾ। ਕੱਟੀ ਚੰਗੀ ਹੈ, ਬਰੀਕੀ ਬਰੂਕੀ।
ਕੱਟੀ ਬਹੁਤ ਚੰਗੀ ਹੈ ਬਾਈ। ਹਾਂ, ਕਹਿਣ ਨੂੰ ਤਾਂ ਯਾਰ ਜਿਹੜੇ ਮਰਜ਼ੀ ਸੀਮਨ ਦੀ ਕਹਦੇ ਹਨਾ, ਜੀ ਵੀ ਹਿਲਾਉਣੀ ਆ, ਪਰ ਕਾਹਦੇ ਪਿੱਛੇ ਹਨਾ, ਹਾਂ ਜਦੋਂ ਆਪਾਂ ਨੂੰ ਪਤਾ ਹੀ ਨਹੀਂਗਾ।
ਆਹ ਰੂਲ ਚੰਗੇ ਆ, ਜਿਹੜੀ ਦਾ ਪਤਾ ਹੀ ਨਹੀਂ ਬਾਈ ਕੀ ਫਾਇਦਾ।
ਹਾਂਜੀ ਹਾਂਜੀ ਹਾਂਜੀ।
ਗਲਤ ਤਾਂ ਗਲਤੀ ਆ। ਠੀਕ ਹੈ ਵੀਰੇ, ਵੱਡੀ ਕੱਟੀ ਬਾਈ ਜਿਹੜੀ।
ਉਹ ਵੀਰੇ ਹੈਗੀ ਆ 15 ਮਹੀਨੇ ਉਮਰ ਆ ਉਹਦੀ, ਤੇ ਬੱਲੂ ਵਾਲੀ ਲਾਈਨ ਚੋਂ ਆ ਉਹ।
ਠੀਕ ਆ ਬਾਈ, ਠੀਕ ਆ ਬਾਈ, ਰੋਡਿਆਂ ਵਾਲੀ ਜੋ ਹੈ।
ਹਾਂ ਹਾਂਜੀ ਹਾਂਜੀ।
ਠੀਕ ਆ, ਕਨਫਰਮ ਨਹੀਂ ਪਤਾ ਹੈ।
ਬੱਲੂ 2 ਦਾ ਗਾਂ ਬੱਚਾ ਸੀਗਾ ਬਾਈ, ਉਹਦੀ ਆ ਹਨਾ।
ਠੀਕ ਆ ਬਾਈ, ਠੀਕ ਆ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਇਹ ਨੱਥੂ ਵਾਲੇ ਜਿਹੜੇ ਆਂਦੇ ਤੁਸੀਂ ਕੋਲੇ? ਠੀਕ ਆ ਬਾਈ, ਠੀਕ ਆ ਬਾਈ। ਅੱਛਾ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਵੀ ਵੀਰੇ ਆਪਾਂ ਦੇ ਦਾਂਗੇ 33,000 ਦੀ, ਇਹ ਦੇ ਦਾਂਗੇ ਯਾਰ।
33,000 ਦੀ ਦੇ ਦਾਂਗੇ। ਠੀਕ ਆ ਬਾਈ।
ਹਾਂ
ਚਲ ਆਪ ਚੱਲਦੀ ਤੇ ਛੱਡ ਕੇ ਜੇ ਕੋਈ ਜੋੜਾ ਪਰਲੀਆਂ ਦਾ ਲੈ ਲਵੇ 33-33,000 ਵਾਲੀਆਂ ਪਹੁੰਚ ਵੀਰੇ 100 ਕਿਲੋਮੀਟਰ ਦੇ ਘੇਰੇ।
ਕਰ ਦਾਂਗੇ ਬਾਈ ਯਾਰ, ਕਰ ਦਾਂਗੇ ਬਾਈ।
ਲੈ ਮਿੱਤਰੋ, ਜੇ ਜੋੜਾ ਤੁਸੀਂ 33-33,000 ਵਾਲੀਆਂ ਲੈਂਦੇ ਆ ਤਾਂ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਆ ਜਿਹੜੀ ਤੁਹਾਨੂੰ ਫਰੀ ਮਿਲ ਜੂਗੀ। ਦੇਖ ਸਕਦੇ ਆ ਮਿੱਤਰੋ ਤੁਸੀਂ, ਬਰੀਕੀ ਬਰੂਕੀ ਇਹਦੀ ਵੀ ਸਾਰੀ ਚੰਗੀ ਆ। ਲੈ ਵੀਰੇ, ਝੋਲੀ ਝਾਲੀ ਚੰਗੀ ਆ ਕੱਟੀ ਦੀ ਬਈ, ਸਿੰਗ ਸੁੰਗ ਚੰਗਾ ਜਿੰਨਾ ਹੈ ਜੀ। ਠੀਕ ਆ ਬਈ, ਬਣਦੀ ਤਣਦੀ ਮੂੰਹ ਮੱਥੇ ਲੱਗਦੀ ਆ, ਦੇਖ ਸਕਦੇ ਆ। ਬਾ ਬਣਦੇ। ਇਹ ਪੰਜ ਕੱਟੀਆਂ ਸੀ ਬਾਈ ਦੀਆਂ, ਪੰਜਾਂ ਕੱਟੀਆਂ ਦੀ ਡਿਟੇਲ ਲੈਤੀ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਚਲਾ ਦਿੱਤਾ ਜੀ।
ਆਪਣੀ ਵੀਰੇ ਇੱਕੋ ਹੀ ਬੇਨਤੀ ਆ ਸਾਰਿਆਂ ਨੂੰ ਵੀ ਜਾਨਵਰ ਆਪਣੇ ਕੋਲੇ ਆ ਕੇ ਵੇਖ ਪਰਖ ਕੇ ਲਓ, ਠੀਕ ਆ?
ਜੀ ਹਾਂ,
ਵੀ ਇਹ ਨਹੀਂ ਵੀ ਆਪਾਂ ਕਹਿ ਦਈਏ ਵੀ ਯਾਰ ਹਨਾ, ਹਾਂ ਹਾਂ ਹਾਂ, ਕਿਉਂਕਿ ਵੀਰੇ ਕੱਲ ਨੂੰ ਯਾਰ ਇਧਰੋਂ ਭੇਜ ਦੇ ਹਨਾ, ਅਗਲਾ ਕਹਿੰਦਾ ਇੱਥੋਂ ਪੈਸੇ ਦੇ ਦਾਂਗੇ ਬਾਈ, ਮਗਰੋਂ ਬਹੁਤ ਭੈੜੀ ਹੁੰਦੀ ਹੈ ਯਾਰ।
ਭੇਜ ਦੋ ਚੜਾ ਕੇ, ਸਹੀ ਆ। ਬਾਅਦ ਚ ਜੇ ਭੇਜਤਾ ਆਪਦੀ ਕੋਈ। ਹੂੰ ਹੂੰ ਹਾਂ ਹਾਂ, ਭੈੜੀ ਵੀ ਹੁੰਦੀ ਹੈ। ਬਾਅਦ 'ਚ ਅਗਲਾ ਕਹਿੰਦਾ ਛੋਟੀਆਂ ਇਹ ਵੱਡੀਆਂ ਦਿਖਾਈਆਂ ਗਈਆਂ ਵੀਡੀਓ ਜੇ, ਬਹੁਤ ਚੀਜ਼ਾਂ ਹੋ ਜਾਂਦੀਆਂ ਵੀਰੇ।
ਹਾਂ ਹਾਂਜੀ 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 ਹਾਂਜੀ। ਇੱਥੇ ਆ ਕੇ ਵੇਖ ਕੇ ਲੈ ਜਾਓ ਨਾ, ਕੋਈ ਚੱਕਰ ਨਹੀਂ ਬਾਈ।
ਆਹ ਆਪਦਾ ਵੀਰੇ ਕੱਦ ਵੇਖੋ, ਆਪਦੇ ਕੱਟੀਆਂ ਦੇ ਆਰ ਵੇਖੋ, ਅੰਗ ਵੇਖੋ, ਥਣ ਚੈੱਕ ਕਰੋ।
ਹਾਂਜੀ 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 ਵੀਰੇ, ਹਾਂਜੀ।
ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਲੈ ਜਾਓ, ਨਹੀਂ ਪਸੰਦ ਤਾਂ ਅਗਲੇ ਦੀ ਸਾਈ ਦਿੱਤੀ ਜਿਹੜੀ ਵਾਪਸ ਲੈ ਜਾਓ।
ਇਹੀ ਗੱਲਾਂ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ ਵਾ ਮਿੱਤਰੋ, ਤੇ ਬਾਘਾ ਪੁਰਾਣਾ ਸ਼ਹਿਰ ਬਿਲਕੁਲ ਨੇੜੇ ਆ।